ਸਟਾਰਟ ਜੀ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਅੱਜ ਡੀਸੀ ਦਫ਼ਤਰਾਂ ਦੇ ਬਾਹਰ ਧਰਨਿਆਂ ਨੂੰ ਲੈ ਕੇ ਅੱਜ ਇੱਕ ਐਲਾਨ ਵੀ ਕੀਤਾ ਗਿਆ ਸੀ ਪਹਿਲਾਂ, ਔਰ ਅੱਜ ਐਲਾਨ ਨੂੰ ਬਰਕਰਾਰ ਅੱਜ ਜਿਹੜਾ ਸਟਾਰਟ ਕਰ ਦਿੱਤਾ ਗਿਆ ਹੈ। ਅੱਜ ਅੰਮ੍ਰਿਤਸਰ ਸਾਹਿਬ ਦੇ ਵਿੱਚ ਡੀਸੀ ਆਫਿਸ ਦੇ ਬਾਹਰ ਅੱਜ ਜਿਹੜੇ ਧਰਨੇ ਆ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਜਿਹੜੇ ਆ ਉਹ ਲਗਾਉਣੇ ਸ਼ੁਰੂ ਕਰ ਦਿੱਤੇ ਗਏ ਨੇ। ਮੇਰੇ ਨਾਲ ਗੱਲ ਕਰਨ ਲਈ ਸਵਰਨ ਸਿੰਘ ਪੰਧੇਰ ਕਿਸਾਨ ਆਗੂ ਮੌਜੂਦ ਨੇ, ਉਹਨਾਂ ਨਾਲ ਗੱਲ ਕਰਦੇ ਆ ਕਿ ਸਰ, ਤੁਸੀਂ ਐਲਾਨ ਕੀਤਾ ਸੀ ਧਰਨਿਆਂ ਬਾਰੇ, ਅੱਜ ਤੁਸੀਂ ਧਰਨਾ ਲਗਾ ਵੀ ਦਿੱਤਾ ਹੈ, ਕੀ ਕਹਿਣਾ ਚਾਹੁੰਦੇ ਹੋ?
ਆਹ ਦੇਖੋ, ਕਿਸਾਨ ਮਜ਼ਦੂਰ ਮੋਰਚਾ ਭਾਰਤ ਚੈਪਟਰ ਪੰਜਾਬ ਜਿਹਦੇ ਵਿੱਚ ਸਾਡੀ ਜਥੇਬੰਦੀ ਵੀ ਆਉਂਦੀ ਆ।
ਜੀ। ਜੀ।
ਅੱਜ ਪੂਰੇ ਪੰਜਾਬ ਦੇ ਡੀਸੀ ਦਫ਼ਤਰਾਂ 'ਚ ਮੋਰਚੇ ਸ਼ੁਰੂ ਕਰਨੇ, ਉਹ ਕਰ ਦਿੱਤੇ ਆ। ਇੱਕ ਤਾਂ ਬਿਜਲੀ ਸੋਧ ਬਿੱਲ 2025 ਦਾ ਖਰੜਾ ਵਾ, ਇੱਕ ਪ੍ਰੀਪੇਡ ਮੀਟਰ ਹੈਗੇ ਆ।
ਜੀ।
ਦੂਜਾ ਸ਼ੰਭੂ ਖਨੌਰੀ ਦਾ ਜਿਹੜਾ ਮੋਰਚਾ ਵਾ, ਉਸ ਮੋਰਚੇ ਦੇ ਵਿੱਚ, ਠੀਕ ਹੈ ਜੀ, ਉਸ ਮੋਰਚੇ ਨੂੰ ਲੈ ਕੇ ਜਿਹੜੀ ਵੀ ਉਹ ਜਿਹੜਾ ਉਹਦਾ ਜਿੰਨਾ ਨੁਕਸਾਨ ਕੀਤਾ ਸ਼ੰਭੂ ਖਨੌਰੀ ਦੇ ਵਿੱਚ, ਉਹਦਾ ਜਿਹੜਾ ਨੁਕਸਾਨ ਦੀ ਭਰਪਾਈ ਆ 3 ਕਰੋੜ 77 ਲੱਖ ਦੀ।
ਜੀ। ਜੀ।
ਫਿਰ ਉਹਦੇ ਵਿੱਚ ਜਿਹੜੀਆਂ ਮੰਗਾਂ ਕਰਜ਼ਾ ਮੁਕਤੀ ਸੀ, ਐਮਐਸਪੀ ਸੀ, ਇਹ ਤੋਂ ਅਗਾਂਹ ਉੱਚ ਨਰੇਗਾ ਵਾਲੀ ਮੰਗ ਵੀ ਸੀ।
ਜੀ।
ਹੁਣ ਸੈਂਟਰ ਨੇ 40% ਨਰੇਗਾ ਦਾ ਬਜਟ ਘਟਤਾ, ਕਹਿੰਦੇ ਸੂਬਾ ਸਰਕਾਰ ਪਾਊਗੀ, ਉਹ ਵੀ ਧੱਕਾ ਕੀਤਾ ਹੈਗਾ। ਇਹਦੇ ਨਾਲ ਦੀ ਨਾਲ ਜਿਹੜੇ ਪੁਲਿਸ ਕੇਸ ਪਾਏ ਹੈਗੇ ਆ, ਚਾਹੇ ਦਿੱਲੀ ਅੰਦੋਲਨ ਇੱਕ ਆ, ਚਾਹੇ ਦੋ ਆ, ਚਾਹੇ ਪੰਜਾਬ ਦੇ ਅੰਦੋਲਨ ਆ, ਸ਼ਹੀਦ ਪਰਿਵਾਰਾਂ ਨੂੰ ਮੁਆਵਜ਼ਾ ਕਿੱਡਾ ਕੁ ਵੱਡਾ ਮਸਲਾ ਹੈਗਾ, ਉਹਨੂੰ ਨੌਕਰੀਆਂ ਦਾ ਸਵਾਲ ਹੈਗਾ, ਕੁਝ ਮਿਲ ਗਈਆਂ, ਕੁਝ ਰਹਿੰਦੀਆਂ ਵੀ ਹੈਗੀਆਂ।
ਜੀ। ਜੀ। ਜੀ।
ਜਿਹੜੇ ਜ਼ਖਮੀ ਹੋਏ ਉਹਨਾਂ ਨੂੰ ਮੁਆਵਜ਼ੇ ਦਾ ਸਵਾਲ ਆ, ਪਰਾਲੀ ਵਾਲੇ ਕੇਸ, ਰੈੱਡ ਐਂਟਰੀ, ਜੁਰਮਾਨਾ, ਇਹ ਵੀ ਵਿੱਚ ਹੈਗਾ।
ਜੀ। ਜੀ।
ਸਭ ਤੋਂ ਵੱਡੀ ਗੱਲ ਹੜ੍ਹਾਂ ਦਾ ਮੁਆਵਜ਼ਾ, ਹੜ੍ਹਾਂ ਦਾ ਮੁਆਵਜ਼ਾ ਬਿਲਕੁਲ ਨਹੀਂ ਦਿੱਤਾ ਗਿਆ।
ਬਿਲਕੁਲ।
ਨਾ ਫਸਲਾਂ ਦਾ ਮੁਆਵਜ਼ਾ, ਨਾ ਘਰਾਂ ਦਾ, ਨਾ ਪਸ਼ੂਆਂ ਦਾ, ਬਹੁਤ ਸਾਰੇ ਮੁਆਵਜ਼ੇ ਹਜੇ ਦਿੱਤੇ ਨਹੀਂ ਗਏ ਹੈਗੇ। ਤਾਂ ਉਹ ਹੜ੍ਹਾਂ ਦਾ ਮੁਆਵਜ਼ਾ ਵੀ ਮੰਗਦੇ ਹੈਗੇ ਆ। ਇਸੇ ਤਰੀਕੇ ਨਾਲ ਭਾਰਤਮਾਲਾ ਯੋਜਨਾ ਤਹਿਤ ਜਿਹੜੀਆਂ ਸੜਕਾਂ ਨਿਕਲ ਰਹੀਆਂ, ਧੱਕੇ ਨਾਲ ਕੱਢੀਆਂ ਜਾ ਰਹੀਆਂ, ਪੈਸੇ ਕਿਸਾਨਾਂ ਨੂੰ ਨਹੀਂ ਮਿਲੇ ਹੈਗੇ। ਬਾਕੀ ਕੇਂਦਰ ਨਾਲ ਜੁੜੀਆਂ ਮੰਗਾਂ ਵੀ ਹੈਗੀਆਂ, ਉਹ 'ਚ ਪੰਜਾਬ ਸਰਕਾਰ ਜਿਹੜਾ ਵਾ ਕੇਂਦਰ ਦਾ ਵਿਰੋਧ ਕਰੇ, ਚਾਹੇ ਉਹ ਭਾਰਤ ਅਮਰੀਕਾ ਸਮਝੌਤਾ ਹੈਗਾ ਵਾ, ਚਾਹੇ ਉਹ ਸੀਡ ਐਕਟ ਹੈਗਾ ਵਾ, ਚਾਹੇ ਮਜ਼ਦੂਰਾਂ ਦੇ ਜਿਹੜੇ ਕਿਰਤ ਕਾਨੂੰਨ ਆ, ਹੁਣ ਉਹ ਧੱਕੇ ਨਾਲ ਉਹਨਾਂ ਦਾ ਨੁਕਸਾਨ ਕੀਤਾ ਗਿਆ, ਉਹ ਜਿਹੜੇ ਚਾਰ ਕੋਡ ਲਾਗੂ ਕਰਤੇ ਉਹ ਵਾਪਸ ਲੈਣ ਦਾ ਸਵਾਲ ਹੈ। ਸਾਰੀਆਂ ਮੰਗਾਂ ਨੂੰ ਲੈ ਕੇ ਜਿਹੜਾ ਮੋਰਚਾ ਸ਼ੁਰੂ ਕੀਤਾ ਗਿਆ।
ਸਰ, ਪ੍ਰੀਪੇਡ ਮੀਟਰ ਨੂੰ ਲੈ ਕੇ ਵੀ ਇੱਕ ਵੱਡਾ ਜਿਹੜਾ ਤੁਹਾਡੇ ਵੱਲੋਂ ਸਵਾਲ ਚੁੱਕਿਆ ਗਿਆ ਕਿ ਪ੍ਰੀਪੇਡ ਮੀਟਰ ਵੀ ਅਜੇ ਵੀ ਲੱਗ ਰਹੇ ਨੇ, ਤੇ ਅਸਰ ਕਿੰਨਾ ਕੁ ਕਹਿ ਸਕਦੇ ਆ ਕਿ ਇਸ ਮੋਰਚੇ ਦਾ ਰਹੇਗਾ?
ਨਹੀਂ ਦੇਖੋ, ਬਹੁਤ ਵੱਡੇ ਪੱਧਰ ਤੇ ਜਿਹੜੇ ਆਮ ਖਪਤਕਾਰ ਆ ਉਹਨਾਂ ਨੂੰ ਕਿਉਂਕਿ ਬਿੱਲ ਦਿੱਤਾ ਹੀ ਨਹੀਂ ਜਾਂਦਾ। ਸੰਜੇ ਸਿੰਘ ਰਾਜ ਸਭਾ ਦਾ ਮੈਂਬਰ ਯੂਪੀ ਵਾਲੇ ਪ੍ਰੀਪੇਡ ਮੀਟਰਾਂ ਤੇ ਬਹੁਤ ਜ਼ਿਆਦਾ ਬੋਲ ਰਹੇ ਨੇ, ਪੰਜਾਬ ਦੇ ਅੰਦਰ ਉਹ ਮੀਟਰ ਲਾ ਰਹੇ ਨੇ। ਆਮ ਆਦਮੀ ਪਾਰਟੀ ਕਹਿ ਕੇ ਆਈ ਸੀਗੀ ਵੀ ਅਸੀਂ ਜਿਹੜੇ ਧੱਕੇ ਨਾਲ ਪ੍ਰੀਪੇਡ ਮੀਟਰ ਨਹੀਂ ਲਾਵਾਂਗੇ, ਪਰ ਮੈਨੂੰ ਨਹੀਂ ਲੱਗਦਾ ਪੰਜਾਬ ਕੋਲ। ਸੋ ਪੰਜਾਬ ਸਰਕਾਰ ਆਪਣੇ ਵਾਅਦੇ ਮੁਤਾਬਕ ਪੁਰਾਣੇ ਮੀਟਰ ਲਾਵੇ, ਇਹ ਧੱਕੇ ਨਾਲ ਮੀਟਰ ਨਾ ਲਾਵੇ।
ਸਰ, ਆਉਣ ਵਾਲੇ ਸਮੇਂ ਦੇ ਵਿੱਚ ਇਹ ਧਰਨਿਆਂ ਦਾ ਕਿੰਨਾ ਕੁ ਸਰਕਾਰ ਦੇ ਉੱਤੇ ਪ੍ਰੈਸ਼ਰ ਜਾਂ ਦਬਾਅ ਪੈ ਕੇ ਤੁਸੀਂ ਆਪਣੀ ਮੰਗਾਂ ਨੂੰ ਸਫਲ ਕਰ ਸਕਦੇ ਹੋ?
ਨਹੀਂ ਦੇਖੋ, ਪੂਰਾ ਦੇਖੋ, ਸਾਡਾ ਕੰਮ ਹੈਗਾ ਆਪਣੇ ਮਸਲਿਆਂ ਤੇ ਜਮਹੂਰੀ ਢੰਗ ਨਾਲ ਆਪਣੀ ਆਵਾਜ਼ ਚੁਕਾਉਣੀ। ਸਰਕਾਰ ਨੇ ਸੁਣਨੀ ਕਿ ਨਹੀਂ ਸੁਣਨੀ, 2 ਦਿਨ ਦਾ ਮੋਰਚਾ ਵਾ, ਇਹ ਤੋਂ ਅਗਾਂਹ ਰੇਲ ਰੋਕੋ ਵੀ ਅਸੀਂ ਰੱਖਿਆ ਹੈਗਾ। ਅਸੀਂ ਨਹੀਂ ਚਾਹੁੰਦੇ ਰੇਲਾਂ ਜਾਮ ਹੋਣ ਜਾਂ ਆਮ ਲੋਕਾਂ ਨੂੰ ਖੱਜਲ ਖਰਾਬੀ ਹੋਵੇ। ਹੁਣ ਸਰਕਾਰ ਸਾਨੂੰ ਮਜਬੂਰ ਕਰੂਗੀ, ਮਰਦਾ ਕੀ ਨਹੀਂ ਕਰਦਾ। ਸਰਕਾਰ ਸਾਡੇ ਮਸਲਿਆਂ ਦਾ ਹੱਲ ਕਰਦੇ, ਅਸੀਂ ਤਾਂ ਧਰਨਾ ਵੀ ਨਹੀਂ ਸੀ ਲਾਉਣਾ ਚਾਹੁੰਦੇ।
ਤੇ ਰੇਲ ਰੋਕੋ ਅੰਦੋਲਨ ਨੂੰ ਤੁਸੀਂ ਇੱਕ ਹਿਸਾਬ ਦਾ ਕਹਿ ਰਹੇ ਹੋ ਕਿ ਐਲਾਨ ਕਰ ਰਹੇ ਹੋ, ਰੇਲ ਰੋਕੋ ਅੰਦੋਲਨ ਕਦੋਂ ਤੋਂ ਸ਼ੁਰੂ ਕਰੋਗੇ ਅਗਰ ਜੇ ਇੱਥੇ ਕੋਈ ਤੁਹਾਡੀ ਸੁਣਵਾਈ
ਨਹੀਂ ਸੁਣਿਆ ਫਿਰ 20 ਨੂੰ ਅਸੀਂ ਰੇਲ ਰੋਕੋ ਅੰਦੋਲਨ ਕਰਾਂਗੇ।
ਪੂਰੇ ਪੰਜਾਬ ਭਰ ਦੇ ਵਿੱਚ ਜੀ?
ਪੂਰੇ ਪੰਜਾਬ।
ਬਹੁਤ ਬਹੁਤ ਧੰਨਵਾਦ। ਇਹ ਸਨ ਸਾਡੇ ਨਾਲ ਸਵਰਨ ਸਿੰਘ ਪੰਧੇਰ, ਕਿਸਾਨ ਆਗੂ। ਸੋ ਇਹਨਾਂ ਨੇ ਅੱਜ ਬਿਜਲੀ ਸੋਧ ਬਿੱਲ ਅਤੇ ਹੋਰ ਵੀ ਜਿਹੜੇ ਖਨੌਰੀ ਬਾਰਡਰ ਨੂੰ ਲੈ ਕੇ ਜਿਹੜੇ ਮਸਲਿਆਂ ਨੂੰ ਲੈ ਕੇ ਜਿਹੜੀ ਗੱਲ ਕੀਤੀ ਹੈ। ਦੇਖਦੇ ਹਾਂ ਕਿ ਆਉਣ ਵਾਲੇ ਸਮੇਂ ਵਿੱਚ ਸਰਕਾਰ ਦੇ ਉੱਤੇ ਕਿੰਨਾ ਕੁ ਵੱਡਾ ਜਿਹੜਾ ਦਬਾਅ, ਜਿਹੜਾ ਪ੍ਰੈਸ਼ਰ ਉਹ ਪਾਉਣ ਲਈ ਵਿੱਚ ਇਹ ਕਾਮਯਾਬ ਹੋ ਸਕਦੇ ਨੇ। ਧੰਨਵਾਦ।